Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿਵੇਂ ਕਿ ਜਗਤ ਪਿਤਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦਾ ਪੰਜ ਸੌ ਸੈਂਤੀਵਾਂ ਵਿਆਹ ਪੁਰਬ ਬਟਾਲਾ ਅੰਦਰ ਇਸ ਵਾਰ ਦਸ ਸਤੰਬਰ ਨੂੰ ਬੜੀ ਹੀ ਸ਼ਰਧਾ ਭਾਵਨਾ ਨਾਲ ਅਤੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਇਸ ਨੂੰ ਲੈ ਕੇ ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਵੱਖ-ਵੱਖ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਇੱਕ ਮੀਟਿੰਗ ਕੀਤੀ। ਇਸ ਮੌਕੇ ਉਹਨਾਂ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਕਿ ਬਾਬੇ ਦੇ ਵਿਆਹ ਪੁਰਬ ਨੂੰ ਲੈ ਕੇ ਇਹ ਪਹਿਲੀ ਮੀਟਿੰਗ ਕੀਤੀ ਗਈ ਹੈ ਅਤੇ ਸਾਰੇ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ ਕਿ ਬਾਬੇ ਦੇ ਵਿਆਹ ਪੁਰਬ ਤੇ ਆਉਣ ਵਾਲੀਆਂ ਸੰਗਤਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਨਹੀਂ ਹੋਣੀ ਚਾਹੀਦੀ ਅਤੇ ਸਾਰੇ ਪ੍ਰਬੰਧ ਮੁਕੰਮਲ ਹੋਣੇ ਚਾਹੀਦੇ ਹਨ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਬਾਬਾ ਜੀ ਦੇ ਵਿਆਹ ਨੂੰ ਲੈ ਕੇ ਜਿਹੜੀ ਫਸਟ ਮੀਟਿੰਗ ਜਿਹੜੀ ਹੈ ਕੀਤੀ ਗਈ ਹੈ ਸਾਰੇ ਅਫਸਰ ਸਾਹਿਬਾਨਾਂ ਨੂੰ, ਔਰ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਆ ਵੀ ਕੋਈ ਵੀ ਕਿਸੇ ਵੀ ਕਿਸਮ ਦੀ ਸਾਡੇ ਜਿਹੜੇ ਬਾਹਰੋਂ ਸੰਗਤ ਆਵੇ, ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਉਹਦੇ ਬਿਹਾਫ ਤੇ ਜਿਹੜਾ ਕੰਮ ਜਿਹੜਾ ਉਹਦੀ ਸਟਾਰਟਿੰਗ ਜਿਹੜੀ ਉਹ ਕਰਾਉਣਾ ਸ਼ੁਰੂ ਕਰ ਦਿੱਤੀ। ਸਾਰੇ ਕੰਮ ਤਕਰੀਬਨ ਸਾਰੇ ਡਿਪਾਰਟਮੈਂਟ ਇੱਥੇ ਨੇ, ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨ, ਕਮਿਸ਼ਨਰ ਸਮ- ਅ, ਸਾਹਿਬ ਬੈਠੇ ਨੇ, ਅ, ਬਿਜਲੀ ਵਿਭਾਗ ਤੋਂ ਵੀ ਆਏ ਨੇ, ਸਾਰੇ ਕਾਫੀ ਡਿਪਾਰਟਮੈਂਟ ਨੇ ਜ- ਜਿਹੜੇ ਅੱਜ ਮੀਟਿੰਗ ਕਰ ਰਹੇ ਹਾਂ, ਔਰ ਕੋਈ ਵੀ ਕਿਸੇ ਵੀ ਕਿਸਮ ਦੀ ਜਿਹੜੀ ਮੁਸ਼ਕਲ ਉਹ ਆਪਾਂ ਸੰਗਤ ਨੂੰ ਜਿਹੜੀ ਪਰੇਸ਼ਾਨੀ ਨਾ ਆਵੇ ਉਹ ਰਹਿਣ ਨਹੀਂ ਦਿੱਤੀ। ਖਾਸ ਕਰ ਸਾਡਾ ਅ, ਸਾਡੀ ਪਹਿਲ ਹੀ ਇਹੋ ਆ ਵੀ ਜਿਹੜੇ ਉਹ ਕੰਪਲੀਟ ਕਰੀਏ ਉਹਨਾਂ। ਅ, ਦੇਖੋ ਜੀ, ਅ, ਜਿਹੜੀ ਇਹ ਮੀਟਿੰਗ ਆ ਇਹਦੇ ਵਿੱਚੋਂ ਮੈਂ ਕੁਝ ਆਪਣੇ ਸੁਝਾਅ ਦੇ ਰਿਹਾ, ਕੁਝ ਮੈਂ ਅਫਸਰਾਂ ਤੋਂ ਸੁਝਾਅ ਲੈ ਰਿਹਾ ਵੀ ਆਪਾਂ ਇਹਨੂੰ ਵਧੀਆ ਕਿਸ ਤਰ੍ਹਾਂ ਆਪਾਂ ਅ, ਕਿਉਂਕਿ ਇੱਕ ਟੀਮ ਆ, ਟੀਮ ਵਰਕ ਆ, ਜੇ ਇਹਨੂੰ ਵਧੀਆ ਢੰਗ ਨਾਲ ਟੀਮ ਨੂੰ ਅ, ਲੈ ਕੇ ਕੰਮ ਕਰਾਂਗੇ ਤੇ ਉਹਦੇ ਰਿਜ਼ਲਟ ਜਿਹੜੇ ਪੋਜ਼ਿਟਿਵ ਹੋਣਗੇ। ਦੇਖੋ ਜੀ, ਅ, ਮੈਂ ਤੁਹਾਨੂੰ ਦੱਸਣ ਲੱਗਾ ਵੀ ਟੋਟਲੀ ਕੰਪਲੀਟ ਜਿਹੜੀਆਂ ਜਿਸ ਤਰ੍ਹਾਂ ਸੀਵਰੇਜ ਦੇ ਢੱਕਣ ਵਗੈਰਾ ਹੋ ਗਏ, ਸੜਕਾਂ ਦੇ ਅ, ਜਿਹੜੀ ਗੰਦਗੀ ਨੂੰ ਸਾਫ਼ ਅ, ਸਾਫ਼ ਰੱਖਣ ਦੇ ਜਿੱਥੇ ਜਿੱਥੇ ਕੋਈ ਡਿਵੈਲਪਮੈਂਟ ਦੀ ਲੋੜ ਆ ਉਸ ਡਿਵੈਲਪਮੈਂਟ ਨੂੰ ਕਵਰ ਕਰਾਂਗੇ। ਸੋ ਸਾਰਾ ਹੀ ਬੇਸਿਕਲੀ ਕਿਉਂਕਿ ਵਿਆਹ ਜਿਹੜਾ ਬਾਬਾ ਜੀ ਦਾ ਉਹ ਟੋਟਲੀ ਬਟਾਲੇ 'ਚ ਹੁੰਦਾ, ਔਰ ਸਾਡੀ ਕੋਸ਼ਿਸ਼ ਹੈ ਵੀ ਜਿਹੜੇ ਅ, ਸਾਰੇ ਕੰਮਾਂ ਨੂੰ ਨੇਪਰੇ ਚਾੜ੍ਹੀਏ। ਬਿਲਕੁਲ ਜੀ, ਅ, ਇਹਦੇ ਬਾਰੇ ਆਪਾਂ ਡੀਸੀ ਸਾਹਿਬਾਨ ਨਾਲ ਵੀ ਜਿਹੜਾ ਵੀ ਆਪਣਾ ਐਸਟੀਮੇਟ ਆਪਾਂ ਉਹ ਬਣਾ ਕੇ ਭੇਜਿਆ, ਉਹ ਵੀ ਸੀਐਮ ਸਾਹਿਬ ਤੋਂ ਆਪਾਂ ਜਲਦੀ ਫੰਡ ਰਿਲੀਜ਼ ਕਰਾਵਾਂਗੇ।